ਦੀਵਾਲੀ ਦੇ ਮੌਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਤਸ਼ਾਹ ਦੇ ਨਾਲ ਘਰਾਂ ਦੇ ਵਿੱਚ ਦੀਵੇ ਜਲਾਉਂਦੇ ਨੇ ਤੇ ਇਸ ਤਿਉਹਾਰ ਨੂੰ ਬੜੀ ਧੂਮਧਾਮ ਨਾਲ ਮਨਾਉਂਦੇ ਨੇ। ਪਰ ਇਸ ਦੇ ਵਿਚਾਲੇ ਹੁਣ ਬਹੁਤ ਸਾਰੀਆਂ ਅਜਿਹੀਆਂ ਵੀ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਜਿਹੜੀਆਂ ਹੈਰਾਨ ਪਰੇਸ਼ਾਨ ਕਰਦੀਆਂ ਨੇ। ਆਹ ਵੀਡੀਓ ਵੀ ਦੇਖੋ ਤੇ ਇਹਨਾਂ ਨੌਜਵਾਨਾਂ ਦੀ ਜਿਹੜੀ ਫੁਕਰਪੰਤੀ ਆ ਉਹ ਵੀ ਦੇਖੋ, ਕਿਵੇਂ ਇਹ ਨੌਜਵਾਨ ਜਿਹੜੇ ਨੇ ਬਿਨਾਂ ਕਿਸੇ ਡਰ ਤੋਂ ਅਹ ਜੋ ਹੈ ਫੁਕਰੀ ਮਾਰਦੇ ਨਜ਼ਰ ਆ ਰਹੇ ਨੇ, ਪਰ ਸ਼ਾਇਦ ਇਹ ਭੁੱਲ ਗਏ ਕਿ ਇਹਨਾਂ ਦੀ ਫੁਕਰੀ ਇਹਨਾਂ ਤੇ ਭਾਰੀ ਪੈ ਸਕਦੀ ਹੈ, ਕਿਸੇ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਸਕਦੀ ਹੈ। ਇਹ ਸਿਰਫ ਚੌਦਾਂ ਸੈਕਿੰਡ ਦੀ ਵੀਡੀਓ ਹੈ, ਪਰ ਇਸ ਵਿੱਚ ਸਿੱਖਣ ਨੂੰ ਬਹੁਤ ਕੁਝ ਹੈ। ਤਾਂ ਇਹ ਵੀਡੀਓਜ਼ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਕਿ ਇਹ ਨੌਜਵਾਨ ਜਿਹੜੇ ਨੇ ਇੱਕ ਲਿਫਾਫੇ ਦੇ ਵਿੱਚ ਉਹਦਾ ਤੇਲ ਪਾਉਂਦੇ ਨੇ, ਉਸ ਤੋਂ ਬਾਅਦ ਇਸ ਨੂੰ ਬੰਦ ਕਰਕੇ ਸੜਕ ਦੇ ਕੰਢੇ ਲੈ ਜਾਂਦੇ ਨੇ, ਯਾਨੀ ਕਿ ਸੜਕ ਵਿਚਕਾਰ ਇਸ ਲਿਫਾਫੇ ਨੂੰ ਰੱਖ ਦਿੰਦੇ ਨੇ। ਤਾਂ ਇਸ ਨੂੰ ਅੱਗ ਲਾਉਂਦੇ ਨੇ ਤੇ ਖੁਦ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਨੇ। ਸ਼ਾਇਦ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਟੰਟਬਾਜ਼ੀ ਕੀਤੀ ਹੈ, ਪਰ ਇਹ ਸਟੰਟਬਾਜ਼ੀ ਕਿਸੇ ਤੇ ਨੁਕਸਾਨ ਪਹੁੰਚਾ ਸਕਦੀ ਹੈ, ਕਿਸੇ ਤੇ ਭਾਰੀ ਪੈ ਸਕਦੀ ਹੈ, ਇਹਨਾਂ ਨੇ ਸੋਚਿਆ ਵੀ ਨਹੀਂ। ਤਾਂ ਵੀਡੀਓ ਜਿਹੜੀ ਆ ਅਸੀਂ ਤੁਹਾਨੂੰ ਅ, ਜ਼ਿਆਦਾ ਨਹੀਂ ਦਿਖਾ ਸਕਦੇ ਆ, ਪਰ ਅ, ਕਿਤੇ ਨਾ ਕਿਤੇ ਜਦੋਂ ਇਹਨਾਂ ਨੌਜਵਾਨਾਂ ਨੇ ਅੱਗ ਲਗਾਈ ਤੇ ਇੱਕਦਮ ਭਿਆਨਕ ਜਿਹੜਾ ਬਲਾਸਟ ਹੋਇਆ, ਧਮਾਕਾ ਹੋਇਆ, ਪਰ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਨੂੰ ਇਸ ਇਹਨਾਂ ਤਿਉਹਾਰਾਂ ਦੇ ਮੌਕੇ ਤੇ ਨੁਕਸਾਨ ਨਹੀਂ ਪਹੁੰਚਿਆ। ਵੀਡੀਓ ਸਾਹਮਣੇ ਆਈ ਜਿਸ ਨੂੰ ਦੇਖ ਕੇ ਦਿਲ ਦੁਖਦਾ ਹੈ, ਕਿਉਂਕਿ ਨੌਜਵਾਨ ਜਿਹੜੇ ਨੇ ਫੁਕਰਪੰਤੀ ਦੇ ਚੱਕਰ ਦੇ ਵਿੱਚ, ਰੀਲਾਂ ਬਣਾਉਣ ਦੇ ਚੱਕਰ 'ਚ, ਸਟੰਟਬਾਜ਼ੀ ਦੇ ਚੱਕਰ ਦੇ ਵਿੱਚ ਬਹੁਤ ਵੱਡੇ ਹਾਦਸਿਆਂ ਨੂੰ ਅੰਜਾਮ ਦੇ ਬੈਠਦੇ ਨੇ, ਪਰ ਇਹ ਸੋਚਦੇ ਨਹੀਂ ਕਿ ਸਾਡੀ ਛੋਟੀ ਜਿਹੀ ਫੁਕਰੀ ਜਾਂ ਗਲਤੀ ਕਿਸੇ ਦੀ ਜਾਨ ਖਤਰੇ ਦੇ ਵਿੱਚ ਪਾ ਸਕਦੀ ਹੈ। ਤੇ ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਸੋਚਦੇ ਹੋ, ਤਾਂ ਇੱਕ ਬਹੁਤ ਅ, ਸੁਚੱਜੇ ਢੰਗ ਦਾ ਜਾਂ ਫਿਰ ਆਪਣੀ ਸਮਝ ਦੇ ਅਨੁਸਾਰ ਕੋਈ ਕਮੈਂਟ ਜ਼ਰੂਰ ਕਰਨਾ ਤੇ ਨਾਲ ਵੀਡੀਓ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ, ਤਾਂ ਕਿ ਲੋਕ ਵੀ ਇਸ ਵੀਡੀਓ ਨੂੰ ਦੇਖਣ ਤੇ ਸਾਵਧਾਨ ਤੇ ਸੁਚੇਤ ਰਹਿਣ। ਤੇ ਇਹਨਾਂ ਨੌਜਵਾਨ ਅ, ਜਵਾਨਾਂ ਬਾਰੇ ਤੁਸੀਂ ਕੀ ਸੋਚਦੇ ਹੋ, ਤੁਸੀਂ ਵੀ ਜ਼ਰੂਰ ਕਮੈਂਟ ਕਰਨਾ। ਦੀਵਾਲੀ ਦੇ ਮੌਕੇ ਬਹੁਤ ਸਾਰੇ ਲੋਕ ਜਿਹੜੇ ਨੇ ਉਤਸ਼ਾਹ ਦੇ ਨਾਲ ਘਰਾਂ ਦੇ ਵਿੱਚ ਦੀਵੇ ਜਲਾਉਂਦੇ ਨੇ ਤੇ ਇਸ ਤਿਉਹਾਰ ਨੂੰ ਬੜੀ ਧੂਮਧਾਮ ਨਾਲ ਮਨਾਉਂਦੇ ਨੇ, ਪਰ ਇਸ ਦੇ ਵਿਚਾਲੇ ਹੁਣ ਬਹੁਤ ਸਾਰੀਆਂ ਅਜਿਹੀਆਂ ਵੀ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਜਿਹੜੀਆਂ ਹੈਰਾਨ ਪਰੇਸ਼ਾਨ ਕਰਦੀਆਂ ਨੇ। ਆਹ ਵੀਡੀਓ ਵੀ ਦੇਖੋ ਤੇ ਇਹਨਾਂ ਨੌਜਵਾਨਾਂ ਦੀ ਜਿਹੜੀ ਫੁਕਰਪੰਤੀ ਆ ਉਹ ਵੀ ਦੇਖੋ, ਕਿਵੇਂ ਇਹ ਨੌਜਵਾਨ ਜਿਹੜੇ ਨੇ ਬਿਨਾਂ ਕਿਸੇ ਡਰ ਤੋਂ ਅਹ ਜੋ ਹੈ ਫੁਕਰੀ ਮਾਰਦੇ ਨਜ਼ਰ ਆ ਰਹੇ ਨੇ, ਪਰ ਸ਼ਾਇਦ ਇਹ ਭੁੱਲ ਗਏ ਕਿ ਇਹਨਾਂ ਦੀ ਫੁਕਰੀ ਇਹਨਾਂ ਤੇ ਭਾਰੀ ਪੈ ਸਕਦੀ ਹੈ, ਕਿਸੇ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਸਕਦੀ ਹੈ। ਇਹ ਸਿਰਫ ਚੌਦਾਂ ਸੈਕਿੰਡ ਦੀ ਵੀਡੀਓ ਹੈ, ਪਰ ਇਸ ਵਿੱਚ ਸਿੱਖਣ ਨੂੰ ਬਹੁਤ ਕੁਝ ਹੈ। ਤਾਂ ਇਹ ਵੀਡੀਓਜ਼ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਕਿ ਇਹ ਨੌਜਵਾਨ ਜਿਹੜੇ ਨੇ ਇੱਕ ਲਿਫਾਫੇ ਦੇ ਵਿੱਚ ਉਹਦਾ ਤੇਲ ਪਾਉਂਦੇ ਨੇ, ਉਸ ਤੋਂ ਬਾਅਦ ਇਸ ਨੂੰ ਬੰਦ ਕਰਕੇ ਸੜਕ ਦੇ ਕੰਢੇ ਲੈ ਜਾਂਦੇ ਨੇ, ਯਾਨੀ ਕਿ ਸੜਕ ਵਿਚਕਾਰ ਇਸ ਲਿਫਾਫੇ ਨੂੰ ਰੱਖ ਦਿੰਦੇ ਨੇ। ਤਾਂ ਇਸ ਨੂੰ ਅੱਗ ਲਾਉਂਦੇ ਨੇ ਤੇ ਖੁਦ ਵੀਡੀਓ ਬਣਾਉਣੀ ਸ਼ੁਰੂ ਕਰ ਦਿੰਦੇ ਨੇ। ਸ਼ਾਇਦ ਰੀਲ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਸਟੰਟਬਾਜ਼ੀ ਕੀਤੀ ਹੈ, ਪਰ ਇਹ ਸਟੰਟਬਾਜ਼ੀ ਕਿਸੇ ਤੇ ਨੁਕਸਾਨ ਪਹੁੰਚਾ ਸਕਦੀ ਹੈ, ਕਿਸੇ ਤੇ ਭਾਰੀ ਪੈ ਸਕਦੀ ਹੈ, ਇਹਨਾਂ ਨੇ ਸੋਚਿਆ ਵੀ ਨਹੀਂ। ਤਾਂ ਵੀਡੀਓ ਜਿਹੜੀ ਆ ਅਸੀਂ ਤੁਹਾਨੂੰ ਅ, ਜ਼ਿਆਦਾ ਨਹੀਂ ਦਿਖਾ ਸਕਦੇ ਆ, ਪਰ ਅ, ਕਿਤੇ ਨਾ ਕਿਤੇ ਜਦੋਂ ਇਹਨਾਂ ਨੌਜਵਾਨਾਂ ਨੇ ਅੱਗ ਲਗਾਈ ਤੇ ਇੱਕਦਮ ਭਿਆਨਕ ਜਿਹੜਾ ਬਲਾਸਟ ਹੋਇਆ, ਧਮਾਕਾ ਹੋਇਆ, ਪਰ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਨੂੰ ਇਸ ਇਹਨਾਂ ਤਿਉਹਾਰਾਂ ਦੇ ਮੌਕੇ ਤੇ ਨੁਕਸਾਨ ਨਹੀਂ ਪਹੁੰਚਿਆ। ਵੀਡੀਓ ਸਾਹਮਣੇ ਆਈ ਜਿਸ ਨੂੰ ਦੇਖ ਕੇ ਦਿਲ ਦੁਖਦਾ ਹੈ, ਕਿਉਂਕਿ ਨੌਜਵਾਨ ਜਿਹੜੇ ਨੇ ਫੁਕਰਪੰਤੀ ਦੇ ਚੱਕਰ ਦੇ ਵਿੱਚ, ਰੀਲਾਂ ਬਣਾਉਣ ਦੇ ਚੱਕਰ 'ਚ, ਸਟੰਟਬਾਜ਼ੀ ਦੇ ਚੱਕਰ ਦੇ ਵਿੱਚ ਬਹੁਤ ਵੱਡੇ ਹਾਦਸਿਆਂ ਨੂੰ ਅੰਜਾਮ ਦੇ ਬੈਠਦੇ ਨੇ, ਪਰ ਇਹ ਸੋਚਦੇ ਨਹੀਂ ਕਿ ਸਾਡੀ ਛੋਟੀ ਜਿਹੀ ਫੁਕਰੀ ਜਾਂ ਗਲਤੀ ਕਿਸੇ ਦੀ ਜਾਨ ਖਤਰੇ ਦੇ ਵਿੱਚ ਪਾ ਸਕਦੀ ਹੈ। ਤੇ ਜੇਕਰ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਸੋਚਦੇ ਹੋ? ਤਾਂ ਇੱਕ ਬਹੁਤ ਅ, ਸੁਚੱਜੇ ਢੰਗ ਦਾ ਜਾਂ ਫਿਰ ਆਪਣੀ ਸਮਝ ਦੇ ਅਨੁਸਾਰ ਕੋਈ ਕਮੈਂਟ ਜ਼ਰੂਰ ਕਰਨਾ ਤੇ ਨਾਲ ਵੀਡੀਓ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਜ਼ਰੂਰ ਪਹੁੰਚਾਉਣਾ, ਤਾਂ ਕਿ ਲੋਕ ਵੀ ਇਸ ਵੀਡੀਓ ਨੂੰ ਦੇਖਣ ਤੇ ਸਾਵਧਾਨ ਤੇ ਸੁਚੇਤ ਰਹਿਣ। ਤੇ ਇਹਨਾਂ ਨੌਜਵਾਨ ਅ, ਜਵਾਨਾਂ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਵੀ ਜ਼ਰੂਰ ਕਮੈਂਟ ਕਰਨਾ।